ਕੀ ਹੋ ਗਿਆ?
ਕਰਵਾਉਣੇ ਆ ਨਾ, ਟਾਈਮ ਪਾਸ ਵੀ ਨਹੀਂ ਅੱਜ ਕੱਲ੍ਹ।
ਐਂਟਰਟੇਨਮੈਂਟ ਕਰਵਾਉਣੇ ਆ। ਇਹਦੇ ਵਿੱਚ ਮੈਂ ਤੁਹਾਨੂੰ ਉਹ ਵੀ ਦਿਖਾਉਣ ਦੀ ਕੋਸ਼ਿਸ਼ ਕੀਤੀ ਆ ਵੀ ਆਪਸ 'ਚ ਤਾਂ ਇਹ ਸਾਰੀਆਂ ਸਹੇਲੀਆਂ ਹੀ ਨੇ, ਪਰ ਇੱਕ ਦੂਜੇ ਦੀਆਂ ਇੱਕ ਦੂਜੇ ਦੇ ਓਹਲੇ ਚੁਗਲੀਆਂ ਕਿਵੇਂ ਚੱਲਦੀਆਂ ਨੇ, ਕੀ ਕੁਝ ਹੁੰਦਾ, ਉਹ ਸਾਰੀਆਂ ਚੀਜ਼ਾਂ। ਚਲੀਏ ਅੰਦਰ?
ਅੱਜ ਚਲੋ।
ਚਲੋ ਚਲੀਏ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਤੈਨੂੰ ਕਾਦਰ
ਸਤਿ ਸ਼੍ਰੀ ਅਕਾਲ ਭਾਈ, ਫਿਰ ਮਿਲਾਂਗੇ। ਸਤਿ ਸ਼੍ਰੀ ਅਕਾਲ ਜੀ।
ਹਾਂ ਹਾਂ, ਅੱਗੇ ਅੱਗੇ।
ਸਤਿ ਸ਼੍ਰੀ ਅਕਾਲ ਜੀ, ਕਿਹਦਾ ਚੈਨਲ ਹੈ?
ਮੇਰਾ।
ਕੀ ਨਾਮ ਹੈ?
ਇੱਕ Deepa Nagre Ala, ਇੱਕ DD comedy.
DD Punjabi?
DD comedy.
ਇਹ ਉਹ ਬਾਜੀ ਕੱਢ ਕੇ ਬਲੌਗ ਬਣਾਵੇ ਇਹਦਾ।
ਹਾਂ, Deepa Nagre Ala ਬੋਲਦੇ।
ਪਾਈ ਨਾ ਚਾਹੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਚੈਨਲ ਜੀ Deepa Nagre Ala, ਸਾਰੇ ਜਿਹੜੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰੋ। ਸੋ ਸਾਰਿਆਂ ਦਾ ਬਹੁਤ ਬਹੁਤ
ਆਜੋ ਮੈਡਮ ਨੀਤੂ ਜੀ, ਤੁਸੀਂ ਵੀ ਆਜੋ। ਆਜੋ ਮੈਡਮ, ਤੁਸੀਂ ਵੀ ਆਜੋ ਜੀ।
ਨਹੀਂ, ਉਹਦੇ ਨਾਲ ਕਰੀ ਬਾਰੀ ਮੈਂ।
ਯਾਰ ਬੋਲ ਦੋ ਥੋੜਾ ਥੋੜਾ।
ਮੈਂ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਇਹ ਹੋਰ ਕਿਹੜਾ ਚੈਨਲ ਸੀ?
ਨਹੀਂ ਮੇਰਾ
DD comedy.
ਕਿਸੇ ਸਮਝ ਨਹੀਂ ਆਉਂਦੀ।
ਡੀਡੀ ਕਾਮੇਡੀ, ਇਸ ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ ਤੇ ਦੀਪ ਨਾਗਰੇ ਵਾਲਾ।
Deepa Nagre.
Deepa Nagre ਵਾਲਾ, ਦੋ ਚੈਨਲ ਨੇ ਜੀ। ਇਸ ਮੁੰਡੇ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਵਧੀਆ ਬਲੌਗ ਹੁੰਦੇ ਨੇ ਇਹਦੇ, ਬਲੌਗਾਂ 'ਚ ਅਸੀਂ ਹੁੰਦੇ ਆ। ਜੋ ਜੇ ਸਾਡੇ ਫੈਨ ਨੇ, ਇਸ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਵੱਧ ਤੋਂ ਵੱਧ।
ਚੱਲ ਹੁਣ ਤੁਸੀਂ ਦੇ ਲਓ ਭਾਸ਼ਣ ਉਹ।
ਹਾਂਜੀ ਮੈਡਮ ਨਵਜੋਤ ਕੌਰ, ਨਵਜੋਤ ਕੌਰ ਜੀ।
ਬੋਲਨੀ ਆ ਰਹੀ।
ਬੋਲ ਦੋ ਜੀ, ਬੋਲ ਦੋ।
ਬੋਲ ਪੋ ਹੁਣ, ਇਹ ਬੋਲ ਪਾ ਤੂੰ।
Deepa Nagre Ala ਤੇ ਡੀਡੀ ਕਾਮੇਡੀ।
ਵੱਧ ਤੋਂ ਵੱਧ ਸ਼ੇਅਰ ਕਰ ਲਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਮੁੰਡੇ ਦੇ ਬਲੌਗ ਦੇਖਿਆ ਕਰੋ।
ਆਜੋ ਟਿੰਕਾ ਵੀਰੇ, ਤੂੰ ਇੱਧਰ ਕਿੱਧਰ ਜਾਣਾ? ਇੱਧਰ ਆ।
ਲਟਾਈਆਂ ਕਦੇ ਸਾਂਭ ਕੇ ਰੱਖਿਆ ਕਰੋ।
ਆ ਟਿੱਕੇ ਵੀਰੇ, ਜਾ ਯਾਰ, ਤੂੰ ਵੀ ਕਹਿ ਦੇ।
ਠੀਕ ਆ, ਬੋਲ।
ਜੈ
ਤੇਰਾ ਚੈਨਲ ਮੈਨੂੰ ਦੱਸ ਕੇ ਜਾ ਆਪਣੇ, ਮੈਂ ਆਪੇ ਕਰਾ ਦੂੰ।
ਨਮਸਤੇ, ਮੈਂ ਤੁਹਾਡਾ ਆਪਣਾ ਜਤਿੰਦਰ ਟਿੱਕਾ ਤੇ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਵੀਰੇ ਦੇ ਚੈਨਲ ਨੂੰ ਤੁਸੀਂ ਦੇਖੋ, ਸਪੋਰਟ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਇਹਦੇ ਚੈਨਲ ਦਾ ਨਾਮ ਹੈ ਕੀ ਹੈ?
Deepa Nagre Wala.
Deepa Nagre.
DD comedy.
ਵੱਧ ਤੋਂ ਵੱਧ
ਵਧੀਆ ਬਲੌਗ ਹੁੰਦੇ ਆ ਤੇ ਬਲੌਗ ਦੇ ਵਿੱਚ ਵਧੀਆ ਆਰਟਿਸਟ ਹੁੰਦੇ ਹੈਗੇ ਹਨਾ, ਵਧੀਆ ਆਰਟਿਸਟਾਂ ਦੀਆਂ ਗੱਲਾਂ ਹੁੰਦੀਆਂ ਨੇਗੀਆਂ, ਮਾੜੀ ਤਾਂ ਗੱਲ ਹੁੰਦੀ ਨਹੀਂ ਵੈਸੇ, ਮੈਂ ਤਾਂ ਕਰਦਾ ਹੀ ਨਹੀਂ ਹੈਗਾ।
ਤੇ ਹੋਰ, ਹਾਂ ਹਾਂ, ਬਹੁਤ।
ਬਸ ਇੱਥੇ ਸਮਝ ਰਹੂਗੀ ਕੁੜੀ। ਨਹੀਂ, ਇੱਧਰ ਲੰਘਾ ਦੂੰ।
ਚਲੋ ਜੀ।
ਓਹੋ, ਮੈਂ ਵਿੱਚ ਆ ਗਿਆ।
ਉਹ ਕੁੰਡਾ ਲਾ ਕੇ।
ਅੱਛਾ, ਉਹ ਕੁੰਡਾ ਲਾ ਕੇ।
ਹਾਂ, ਕੁੰਡਾ ਲਾਇਆ ਨਾ।
ਲਾਇਆ ਨਾ ਜੀ, ਲਾਇਆ ਨਾ। ਚੱਕੋ ਜੀ, ਫੋਨ ਫਰਿੱਜ ਚ ਲਾਤਾ।
ਲੈ ਵੀ ਹੁਣ ਆਪਾਂ ਜਿੰਨੇ ਆਪਾਂ ਸੀਨ ਪਲਾਨ ਕੀਤੇ ਸੀ ਉਹ ਤਾਂ ਸਾਰੇ ਹੋ ਗਏ ਹਨਾ, ਹੁਣ ਅਗਲੇ ਸੀਨ ਪਲਾਨ ਕਰਕੇ ਇੱਕ ਝੱਟ ਹੋਰ ਮਾਰਦੇ ਆ।